ਕਰੀਏ ਕਿ ਅਸੀਂ ਵਿਆਹਾਂ ਤੇ ਜ਼ਰੂਰ ਜਾਂਦੇ ਹਾਂ, ਪਰ ਅੱਜ ਤੁਹਾਨੂੰ ਇੱਕ ਐਸੇ ਵਿਆਹ ਤੇ ਲੈ ਕੇ ਆ ਰਹੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ news. ਗੱਲ ਕਰੀਏ ਕਿ ਅਸੀਂ ਵਿਆਹਾਂ ਤੇ ਜ਼ਰੂਰ ਜਾਂਦੇ ਹਾਂ, ਪਰ ਅੱਜ ਤੁਹਾਨੂੰ ਇੱਕ ਐਸੇ ਵਿਆਹ ਤੇ ਲੈ ਕੇ ਆ ਰਹੇ ਹਾਂ ਜਿੱਥੇ ਜੋ ਸ਼ਿਵ ਸੈਨਾ ਦੇ ਵੱਲੋਂ ਕਰਾਇਆ ਜਾ ਰਿਹਾ। ਸ਼ਿਵ ਸੈਨਾ ਅਖਿਲ ਰਾਸ਼ਟਰੀ ਜਿਹੜੀ ਸ਼ਿਵ ਸੈਨਾ ਜਿਹੜੀ ਗੁੜ ਮੰਡੀ ਤੋਂ ਚੱਲਦੀ ਹੈ, ਜਿਹੜੇ ਮਰਹੂਮ ਜਗਦੀਸ਼ ਤਾਂਗੜੀ ਜੀ ਵੱਲੋਂ ਚਲਾਈ ਗਈ ਸੀਗੀ, ਜੋ ਕਿ ਪਹਿਲੀ ਐਸੀ ਸ਼ਿਵ ਸੈਨਾ ਜੋ ਇਲੈਕਸ਼ਨ ਆਫ ਇੰਡੀਆ ਦੇ ਵੱਲੋਂ ਜਿਹੜੀ ਰਜਿਸਟਰਡ ਹੈ। ਉਸ ਤੋਂ ਇਲਾਵਾ ਜਿਹੜੀ Punjab 'ਚ ਕਾਫੀ ਸ਼ਿਵ ਸੈਨਾ ਵਾ ਜੋ ਕਿ ਆਪਣਾ ਅਲੱਗ-ਅਲੱਗ ਕੰਮ ਕਰਦੀਆਂ ਨੇ, ਆਪਾਂ ਉਹਨਾਂ ਤੇ ਨਾ ਜਾਵਾਂਗੇ, ਪਰ ਤੁਹਾਨੂੰ ਇੱਕ ਐਸੇ ਵਿਆਹ ਤੇ ਲੈ ਕੇ ਆ ਰਹੇ ਜੋ ਕਿ ਸ਼ਿਵ ਸੈਨਾ ਵੱਲੋਂ ਕਰਾਇਆ ਗਿਆ। ਸਾਡੇ ਨਾਲ ਪ੍ਰਧਾਨ ਸੁਨੀਲ ਤਾਂਗੜੀ ਜੀ ਮੌਜੂਦ ਨੇ, ਗੱਲਬਾਤ ਕਰ ਲੈ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਕਿ ਤੁਹਾਡੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਪਹਿਲੀ ਐਸੀ ਸ਼ਿਵ ਸੈਨਾ ਜਿਹੜੀ ਪਹਿਲਾਂ ਰਜਿਸਟਰਡ ਹੋਈ ਸੀ ਆਤੰਕਵਾਦ ਵੇਲੇ, ਤੇ ਹੁਣ ਤੁਸੀਂ ਉਹਨੂੰ ਹੀ ਜਾਰੀ ਰੱਖਦੇ ਹੋਏ ਇੱਕ ਕੰਮ ਕਰ ਰਹੇ ਹੋ, ਉਪਰਾਲਾ ਕਰ ਰਹੇ ਹੋ ਕਿ ਗਰੀਬ ਕੰਨਿਆ ਦਾ ਵਿਆਹ ਕਰਾ ਰਹੇ ਹੋ, ਕਿਵੇਂ ਦੇਖਦੇ ਹੋ?
ਜਿੱਥੇ ਤੱਕ ਤਾਂ ਤਾਲੁਕ ਹੈ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੀ, ਰਜਿਸਟ੍ਰੇਸ਼ਨ ਬੜੀ ਪੁਰਾਣੀ ਹੋਈ ਹੈ, ਪਰ ਦੂਜੀ ਤਰਫ ਮੈਂ ਦੇਖਦਾ ਵੀ ਜਿਹੜਾ ਪੌਦਾ ਸ਼੍ਰੀ ਜਗਦੀਸ਼ ਤਾਂਗੜੀ ਜੀ ਨੇ ਲਗਾਇਆ ਸੀ, ਉਹ ਵੱਧ ਫੁੱਲ ਕੇ ਕੋਈ ਅੰਦਾਜ਼ਨ 40 ਸ਼ਿਵ ਸੈਨਾ ਬਣ ਗਈਆਂ। ਮੈਂ ਤਾਂ ਹਰ ਸ਼ਿਵ ਸੈਨਿਕ ਨੂੰ ਇੱਕੋ ਹੀ ਗੱਲ ਕਵਾਂਗਾ ਵੀ ਜਿਸ ਸੋਚ ਨਾਲ ਬੂਟਾ ਲਾਇਆ ਸੀ, ਧਾਰਮਿਕ ਵਿਚਾਰਧਾਰਾ ਦੇ ਨਾਲ ਤੇ ਸਮਾਜਿਕ ਤੌਰ ਤੇ ਕੰਮ ਜ਼ਰੂਰ ਕਰਨੇ ਚਾਹੀਦੇ ਆ। ਅਸੀਂ ਉਹਨਾਂ ਦੇ ਆਸ਼ੀਰਵਾਦ ਨਾਲ ਜਾਂ ਉਹਨਾਂ ਨੇ ਜਿਹੜਾ ਸਾਨੂੰ ਤਾਂਗੜੀ ਸਾਹਿਬ ਨੇ ਰਸਤਾ ਦਿਖਾਇਆ ਸੀ ਵੀ ਗਰੀਬ ਗੁਰਬੇ ਦੀ ਸੇਵਾ ਕਰੋ। ਸ਼ਾਇਦ ਮੈਨੂੰ ਕੋਈ ਯਾਦ ਨਹੀਂ ਵੀ 35-40 ਫੰਕਸ਼ਨਸ ਅਸੀਂ ਛੋਟੇ-ਮੋਟੇ ਕਰਦੇ ਰਹੇ ਹਾਂ। ਜਿਸ ਤਰ੍ਹਾਂ ਕਿ ਮੈਂ ਇੱਕ ਐਗਜ਼ਾਮਪਲ ਹੈ ਵੀ ਅੱਜ ਤੋਂ 30 ਦਸੰਬਰ ਦੀ ਗੱਲ ਹੈ ਵੀ ਅਸੀਂ ਇੱਕ ਛੋਟਾ ਜਿਹਾ ਫੰਕਸ਼ਨ ਕੀਤਾ ਸੀ ਗੁੜ ਮੰਡੀ 'ਚ, ਵੀ ਜਿਹਦੇ ਵਿੱਚ 250 ਰਜ਼ਾਈ, 20 ਸਿਲਾਈ ਮਸ਼ੀਨਾਂ ਔਰ ਅੰਦਾਜ਼ਨ 80 ਬੋਟਲ ਦੇ ਆਸ-ਪਾਸ ਬਲੱਡ ਡੋਨੇਟ ਕੀਤਾ ਸੀ, ਕਿਉਂਕਿ ਉਹਨਾਂ ਦੀ ਪ੍ਰੇਰਨਾ ਇਹੀ ਸਹੀ ਸੀ ਵੀ ਤੁਸੀਂ ਸਮਾਜਿਕ ਤੌਰ ਤੇ ਕੰਮ ਕਰੋ। ਉਹਨਾਂ ਦੀ ਸੋਚ ਨੂੰ ਅੱਗੇ ਰੱਖਦੇ ਹੋਏ ਵੀ ਅਸੀਂ ਉਸ ਦਿਨ ਇੱਕ ਗੱਲ ਕਹੀ ਸੀ ਵੀ ਹੇ ਪ੍ਰਭੂ, ਵੀ ਸਾਨੂੰ ਇੰਨੀ ਸ਼ਕਤੀ ਦੇ ਵੀ ਅਸੀਂ ਕਿਸੇ ਕੰਨਿਆ ਦੀ ਸ਼ਾਦੀ ਕਰੀਏ।
ਉਹ ਸੋਚ ਨੂੰ ਅੱਗੇ ਰੱਖਦੇ ਹੋਏ ਵੀ ਸਾਡਾ ਵਿਚਾਰ ਸੀ ਦੋ ਕੰਨਿਆਂ ਦੀ ਸ਼ਾਦੀ ਦਾ, ਪਰ ਸਾਨੂੰ ਇੱਕ ਇੱਕ ਲੜਕੀ ਮਿਲੀ ਤੇ ਇੱਕ ਲੜਕੀ ਦੀ ਸ਼ਾਦੀ ਵੀ ਪ੍ਰਭੂ ਦੇ ਆਸ਼ੀਰਵਾਦ ਨਾਲ ਅਸੀਂ ਕਰ ਰਹੇ ਹਾਂ।
ਤਾਂਗੜੀ ਸਾਹਿਬ, ਕਿਤੇ ਨਾ ਕਿਤੇ ਅੱਜ ਕੱਲ੍ਹ ਸ਼ਿਵ ਸੈਨਾ ਬਣ ਜ਼ਰੂਰ ਜਾਂਦੀ ਹੈ, ਸ਼ਿਵ ਸੈਨਾ ਤੇ ਜਿਹੜੇ ਆਗੂ ਬਣਦੇ ਨੇ, Punjab ਪ੍ਰਧਾਨ ਬਣ ਗਿਆ, ਰਾਸ਼ਟਰੀ ਪ੍ਰਧਾਨ ਬਣ ਗਿਆ, ਉਹ ਗਨਮੈਨਾਂ ਦੀ ਰਾਜਨੀਤੀ ਕਰਦੇ, ਪਰ ਤੁਹਾਡੀ ਜਿਹੜੀ ਸ਼ਿਵ ਸੈਨਾ ਉਹ ਗਨਮੈਨਾਂ ਨੂੰ ਛੱਡ ਕੇ ਇੱਧਰ ਸਮਾਜ ਸੇਵਾ ਵੱਲ ਜਾ ਰਹੀ ਹੈ।
ਜਿੱਥੇ ਤੱਕ ਤਾਂ ਤਾਲੁਕ ਆ, ਤੁਸੀਂ ਗਨਮੈਨਾਂ ਦੀ ਗੱਲ ਕਰਦੇ, ਮੈਂ ਇਸ ਵਿਸ਼ੇ ਤੇ ਕੋਈ ਬਹੁਤਾ ਨਹੀਂ ਕਹਿਣਾ ਚਾਹਾਂਗਾ। ਵੀ ਮੈਂ ਹਰ ਸ਼ਿਵ ਸੈਨਿਕ ਨੂੰ ਇੱਕੋ ਹੀ ਗੱਲ ਕਹਾਂਗਾ ਵੀ ਜੇ ਤੁਸੀਂ ਸ਼ਿਵ ਸੈਨਾ ਦੇ ਨਾਂ ਦੇ ਕੰਮ ਚਲਾਉਂਦੇ ਹੋ ਤੇ ਧਾਰਮਿਕ ਵਿਚਾਰਧਾਰਾ ਰੱਖ ਕੇ ਵੀ ਕਿਸੇ ਕਮਜ਼ੋਰ ਆਦਮੀ ਦੀ ਮਦਦ ਵੀ ਕਰਨੀ ਚਾਹੀਦੀ ਹੈ।
ਤੇ ਅੱਜ ਜੇ ਸਮਾਨ ਦੀ ਗੱਲ ਕੀਤੀ ਜਾਵੇ, ਤੁਸੀਂ ਸਾਰਾ ਜ਼ਰੂਰਤ ਦਾ ਸਮਾਨ ਕੰਨਿਆ ਨੂੰ ਦੇ ਰਹੇ ਹੋ, ਤੇ ਹੋਰ ਕੀ ਕੀ ਨਾਲ ਦਿੱਤਾ ਜਾ ਰਿਹਾ ਇਹਦੇ ਵਿੱਚ?
ਦੇਖੋ, ਸਾਡਾ ਸਨਾਤਨ ਧਰਮ ਕੀ ਕਹਿੰਦਾ ਵੀ ਜੇ ਤੁਸੀਂ ਇੱਕ ਹੱਥ ਨਾਲ ਕੋਈ ਦਾਨ ਕਰਦੇ ਹੋ ਤੇ ਦੂਸਰੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਇਸ ਕਰਕੇ ਮੈਂ ਇਹ ਕੋਈ ਤੁਹਾਨੂੰ ਪੂਰੀ ਡਿਟੇਲ ਨਹੀਂ ਦੇ ਸਕਦਾ ਵੀ ਅਸੀਂ ਕੀ ਦਿੱਤਾ, ਉਹ ਤੁਹਾਡੇ ਸਾਹਮਣੇ ਹੈ। ਪਰ ਅਸੀਂ ਕਹਿੰਦੇ ਵੀ ਇਹ ਕਰਮ ਔਰ ਕਿਸਮਤ ਉਹ ਕੰਨਿਆ ਦੀ ਹੈ, ਅਸੀਂ ਦੇਣ ਵਾਲੇ ਕੌਣ ਹੈ? ਦੇਣ ਵਾਲਾ ਪ੍ਰਭੂ ਹੈ। ਅਸੀਂ ਤਾਂ ਪ੍ਰਭੂ ਦੇ ਨੌਕਰ ਹੈ ਵੀ ਜੋ ਉਹਨੇ ਹੁਕਮ ਲਗਾਇਆ ਉਹ ਅਸੀਂ ਕੰਮ ਕਰ ਰਹੇ ਹਾਂ।
ਤਾਂਗੜੀ ਸਾਹਿਬ, ਹੁਣ ਹਰ ਸਾਲ ਇਸ ਤਰੀਕੇ ਦੇ ਨਾਲ ਕੰਨਿਆਵਾਂ ਦੇ ਵਿਆਹ ਰਚਿਆ ਕਰਨਗੇ ਕਿ ਹਰ ਮਹੀਨੇ ਤੁਸੀਂ ਰੱਖੋਗੇ ਇਹਨੂੰ?
ਦੇਖੋ ਜੀ, ਮੈਂ ਤੁਹਾਨੂੰ ਇਹ ਨਹੀਂ ਹਰ ਮਹੀਨੇ ਵਾਲੀ ਗੱਲ ਨਹੀਂ ਕਹਿ ਸਕਦਾ, ਪਰ ਕਹਿਣ ਦਾ ਮਤਲਬ ਹੈ ਵੀ ਅਸੀਂ ਇੱਕ ਮਨ ਬਣਾਇਆ ਵੀ ਇਹ ਕੰਮ ਕਰਾਂਗੇ ਤੇ ਸਾਡੀ ਕੋਸ਼ਿਸ਼ ਹੈ ਵੀ ਸਾਲ 'ਚ ਜੇ ਬਹੁਤੇ ਨਹੀਂ ਕਰਾਂਗੇ ਤੇ 4 ਸ਼ਾਦੀਆਂ ਤਾਂ ਅਸੀਂ ਜ਼ਰੂਰ ਕਰਾਂਗੇ। ਧੰਨਵਾਦ।
ਸਾਡੇ ਨਾਲ ਸੁਨੀਲ ਤਾਂਗੜੀ ਜੀ ਤੇ ਲਵੀਨ ਤਾਂਗੜੀ ਵੀ ਮੌਜੂਦ ਨੇ, ਜੋ ਕਿ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਯੂਥ ਪ੍ਰਧਾਨ ਨੂੰ ਕਿਵੇਂ ਦੇਖਦੇ ਹੋ ਕਿ ਕੰਨਿਆ ਦਾ ਵਿਆਹ ਤੁਹਾਡੀ ਸ਼ਿਵ ਸੈਨਾ ਵੱਲੋਂ ਹੋ ਰਿਹਾ, ਬਾਕੀ ਸ਼ਿਵ ਸੈਨਾ ਤਾਂ Punjab 'ਚ ਬਥੇਰੀਆਂ ਨੇ?
ਜੈ ਸ਼੍ਰੀ ਰਾਮ ਜੀ। ਮੈਂ ਬਲਕਿ ਆਪਣੇ ਸਾਰੇ ਸੰਗਠਨਾਂ ਨੂੰ ਇੰਨੀ ਗੱਲ ਕਹਿਣਾ ਚਾਹੂੰਗਾ ਕਿ ਸਾਡੇ ਸ਼ਿਵ ਸੈਨਾ ਦਾ ਪਹਿਲੀ ਗੱਲ ਤਾਂ ਇੱਕ ਬਹੁਤ ਬਰੀਫਲੀ ਗੱਲ ਸਮਝਾਉਣੀ ਚਾਹੂੰਗਾ ਕਿ ਅਖਿਲ ਭਾਰਤੀय ਸ਼ਿਵ ਸੈਨਾ ਰਾਸ਼ਟਰਵਾਦੀ ਇੱਕ ਐਸਾ ਪਹਿਲਾ ਸੰਗਠਨ ਹੈ ਉੱਤਰ ਭਾਰਤ ਦਾ ਜੋ ਕਿ registered by Election Commission of India ਦੇ ਦੁਆਰਾ ਰਜਿਸਟਰਡ ਹੈ। ਤੇ ਕਾਫੀ ਐਸੇ ਸ਼ਿਵ ਸੈਨਾ ਦੇ ਨੇਤਾ ਨੇ ਜਿਹੜੇ ਬਹੁਤ ਹੀ ਜ਼ਿਆਦਾ ਇੱਕ ਪ੍ਰਚਾਰ ਕਰਦੇ ਆ ਕਿ ਸ਼ਿਵ ਸੈਨਾ ਬਾਲ ਠਾਕਰੇ ਹੀ ਰਜਿਸਟਰਡ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ। ਇੰਨੀ ਗੱਲ ਦਾ ਮੈਂ ਬਹੁਤ ਹੀ ਸਿੱਧੇ ਸਪਸ਼ਟ ਰੂਪ 'ਚ ਗੱਲ ਕਹਿਣੀ ਚਾਹੂੰਗਾ ਕਿ ਅਖਿਲ ਭਾਰਤੀय ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਇੱਕ ਐਸਾ ਪਹਿਲਾ ਸੰਗਠਨ ਤੇ ਪੁਰਾਣਾ ਸੰਗਠਨ ਹੈ ਕਿ ਜਿਹੜਾ Punjab 'ਚ ਨਹੀਂ ਬਲਕਿ ਉੱਤਰ ਭਾਰਤ ਸਭ ਤੋਂ ਪਹਿਲਾਂ ਰਜਿਸਟਰਡ ਸੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੁਆਰਾ। ਤੇ ਬਹੁਤ ਲੋਕਾਂ ਨੂੰ ਇਹ ਗਲਤ ਫਹਿਮੀ ਹੈ ਕਿ ਸ਼ਿਵ ਸੈਨਾ ਦਾ ਮਤਲਬ ਹੈ ਬਾਲਾ ਸਾਹਿਬ ਠਾਕਰੇ। ਜਿਹੜਾ ਬਾਲਾ ਸਾਹਿਬ ਠਾਕਰੇ ਦੀ ਗੱਲ ਹੈ ਤੇ ਕਿ ਬਾਲ ਠਾਕਰੇ ਸ਼ਿਵ ਸੈਨਾ ਇੱਕ ਛਤਰਪਤੀ ਸ਼ਿਵਾਜੀ ਮਰਾਠਾ ਸਮੁਦਾਇ ਦੇ ਪ੍ਰਤੀ ਬਣੀ ਹੋਈ ਸੰਗਠਨ ਹੈ।
ਤੇ ਜਿਹੜੀ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਹੈ, ਉਹ ਸ਼ੰਕਰ ਭਗਵਾਨ ਦੇ ਚਰਨਾਂ 'ਚ ਅਰਦਾਸ ਰੱਖੀ ਹੋਈ ਤੇ ਮਹਾਦੇਵ ਦੇ ਨਾਮ ਤੇ ਸਜਾਇਆ ਗਿਆ ਬੂਟਾ ਹੈ, ਉਹਨਾਂ ਨੂੰ ਇਸ਼ਟ ਮੰਨਦੇ ਹੋਏ। ਲੋਕਾਂ ਨੂੰ ਆਹੀ ਨਹੀਂ ਪਤਾ ਕਿ ਸ਼ਿਵ ਸੈਨਾ ਦਾ ਮਤਲਬ ਕੀ ਹੈ। ਸ਼ਿਵ ਸੈਨਾ ਦਾ ਮਤਲਬ ਨਹੀਂ ਬਲਕਿ ਠੱਗੀ ਠੋਈਆਂ ਕਰਨੀਆਂ ਨਹੀਂ, ਸਿਕਿਉਰਿਟੀਆਂ ਲੈਣੀਆਂ ਨਹੀਂ। ਸ਼ਿਵ ਸੈਨਾ ਦਾ ਮਤਲਬ ਹੈ ਕਿ ਧਾਰਮਿਕ ਗਤੀਵਿਧੀਆਂ ਨੂੰ ਤੇ ਆਪਣੇ ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਣਾ। ਬਲਕਿ ਸਾਰੀ ਆਪਾਂ ਜਾਣਦੇ ਹਾਂ ਕਿ ਦੱਸਣ ਦੀ ਲੋੜ ਨਹੀਂ ਕਿ ਜਗਦੀਸ਼ ਤਾਂਗੜੀ ਕਿਹੜੀ ਸੋਚ ਦਾ ਮਾਲਕ ਸੀ। ਜਗਦੀਸ਼ ਤਾਂਗੜੀ ਇੱਕ ਸੰਤ ਸਿਪਾਹੀ ਜਿਸਨੇ ਸੋਤੀ ਕੌਮ ਜਗਾਈ। ਜਗਦੀਸ਼ ਤਾਂਗੜੀ ਕੋ ਸੰਤ ਸਿਪਾਹੀ ਸੀ, ਜਦੋਂ Punjab ਦੇ ਆਤੰਕਵਾਦ ਦੇ ਕਾਲੇ ਦੌਰ 'ਚ ਹਿੰਦੂਆਂ ਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਜਾਂਦਾ ਸੀ, ਤੇ ਉਸ ਸਮੇਂ ਦੇ ਦੌਰਾਨ 'ਚ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦਾ ਭਗਵਾ ਝੰਡਾ ਲੈ ਕੇ ਅੱਗੇ ਲੈ ਕੇ ਜਾਣ ਵਾਲਾ ਤੇ ਹਿੰਦੂਆਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਵਾਲਾ ਇੱਕੋ ਲੀਡਰ ਸੀ Punjab 'ਚ, ਜਿਹਦਾ ਕਿ ਨਾਮ ਜਗਦੀਸ਼ ਤਾਂਗੜੀ ਸੀ। ਤੇ ਅੱਜ ਅਸੀਂ ਉਹਨਾਂ ਦੀ ਨਗਰੀ 'ਚ ਖੜੇ ਹੋਏ ਹਾਂ ਤੇ ਇੱਕ ਸ਼ਬਦ ਗ੍ਰਹਿਣ ਕਰਦੇ ਹਾਂ ਕਿ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਤੁਹਾਨੂੰ ਬਹੁਤ ਜਲਦੀ 2023 ਤੇ 24 ਦੇ ਵਿੱਚ, ਬਲਕਿ 6 ਮਹੀਨਿਆਂ ਦੇ ਵਿੱਚ ਬਰੀਫਲੀ ਤੁਹਾਨੂੰ ਬਹੁਤ ਜਲਦੀ ਨੈਸ਼ਨਲ ਪਲੇਟਫਾਰਮ ਤੇ ਤੇ ਸਾਡੀ ਨੈਸ਼ਨਲ ਐਕਟੀਵਿਟੀਜ਼ ਦੇ ਤਹਿਤ ਅਸੀਂ ਅੱਗੇ ਜਾਵਾਂਗੇ। ਤੇ ਜਿਹੜੇ ਲੋਕੀ ਸ਼ਿਵ ਸੈਨਾ ਦਾ ਨਾਮ ਖਰਾਬ ਕਰ ਰਹੇ ਨੇ ਤੇ ਉਹਨਾਂ ਦੀ ਗਤੀਵਿਧੀਆਂ ਦੇ ਨਾਮ ਤੇ ਸਿਕਿਉਰਿਟੀਆਂ ਲੈਂਦੇ ਹੋਏ ਧੱਕੇ ਕਰ ਰਹੇ ਨੇ ਆਮ ਲੋਕਾਂ ਨਾਲ, ਤੇ ਮੈਂ ਇੰਨੀ ਗੱਲ ਕਹਿਣੀ ਚਾਹੂੰਗਾ ਕਿ ਜਿਨ੍ਹਾਂ ਲੋਕਾਂ ਨੂੰ ਵੀ ਕਿਸੇ ਵੀ ਸ਼ਿਵ ਸੈਨਾ ਦੇ ਵੱਲੋਂ ਕੋਈ ਥ੍ਰੈਟ ਪਹੁੰਚਾਈ ਜਾ ਰਹੀ ਹੈ, ਕੋਈ ਮਾਨਹਾਨੀ ਪਹੁੰਚਾਈ ਜਾ ਰਹੀ ਹੈ, ਉਹ ਸਿੱਧਾ ਸੰਪਰਕ ਲੁਧਿਆਣੇ ਗੁੜ ਮੰਡੀ ਕਰੋ। ਸਾਡਾ ਨੰਬਰ ਨੋਟ ਕਰ ਸਕਦੇ ਹੋ, 9988835923। ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਹਮੇਸ਼ਾ ਹੀ ਆਪਣੇ ਸਨਾਤਨ ਸਮਾਜ ਨਾਲ, ਹਿੰਦੂ ਧਰਮ ਦੇ ਨਾਲ ਪਹਿਲਾਂ ਖੜੀ ਹੈ, ਬਾਕੀ ਲੋਕਾਂ ਤੋਂ ਪਹਿਲਾਂ। ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ।
ਬਹੁਤ ਵਧੀਆ ਗੱਲ ਆ। ਸੁਨੀਲ ਤਾਂਗੜੀ ਜੀ ਔਰ ਉਹਨਾਂ ਦੀ ਸਾਰੀ ਜਿਹੜੀ ਟੀਮ ਆ, ਅੱਜ ਇੱਕ ਗਰੀਬ ਕੰਨਿਆ ਦਾ ਸ਼ਾਦੀ ਕਰ ਰਹੀ ਆ। ਬਹੁਤ ਵਧੀਆ ਗੱਲ ਆ, ਕਿਉਂਕਿ ਉਸ ਮਾਂ ਨੂੰ ਪੁੱਛ ਕੇ ਦੇਖੋ, ਜਿਸ ਮਾਂ ਦੀ ਜਿਹੜੀ ਬੇਟੀ ਜਦੋਂ ਜਵਾਨ ਹੋ ਜਾਂਦੀ ਆ ਤਾਂ ਉਹਨੂੰ ਜਦੋਂ ਵਰ ਲੱਭਣਾ ਪੈਂਦਾ ਵਾ ਤਾਂ ਉਹਦੇ ਲਈ ਕਿੰਨੀਆਂ ਮੁਸ਼ਕਲਾਵਾਂ ਦਾ ਸਾਹਮਣਾ, ਵਿਸ਼ੇਸ਼ ਤੌਰ 'ਤੇ ਉਸ ਮਾਂ ਨੂੰ ਜਿਹੜੀ ਗਰੀਬੀ ਦੀ ਰੇਖਾ ਤੋਂ ਬਹੁਤ ਨੀਚੇ ਆ, ਔਰ ਉਹਨੂੰ ਇਸ ਗੱਲ ਦਾ ਚਿੰਤਾ ਸਤਾਉਂਦੀ ਕਿ ਮੈਂ ਆਪਣੀ ਬੇਟੀ ਦੀ ਸ਼ਾਦੀ ਕਿਹਦੇ ਨਾਲ ਕਰਾਂ ਜਿਹੜਾ ਦਹੇਜ ਨਾ ਮੰਗਦਾ ਹੋਵੇ। ਔਰ ਅੱਜ ਸੁਨੀਲ ਤਾਂਗੜੀ ਜੀ ਇੱਕ ਬਹੁਤ ਵਧੀਆ ਨੇਕ ਕੰਮ ਜਿਹੜਾ ਵਾ ਔਰ ਇਹਨਾਂ ਦੀ ਟੀਮ ਕਰਨ ਜਾ ਰਹੀ ਆ, ਤਾਂ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਆ। ਮੈਂ ਸੋਚਦਾ ਕਿ ਚੰਗੇ ਕੰਮ ਲਈ ਸੁਨੀਲ ਤਾਂਗੜੀ ਜੀ ਔਰ ਵਿਸ਼ੇਸ਼ ਤੌਰ 'ਤੇ ਇਹਨਾਂ ਦੇ ਪਿਤਾ ਜੀ, ਮੈਂ ਉਹਨਾਂ ਨੂੰ ਵੀ ਬਹੁਤ ਨਜ਼ਦੀਕ ਤੋਂ ਮਿਲਿਆ, ਬੜਾ ਨਜ਼ਦੀਕ ਤੋਂ ਉਹਨਾਂ ਨੂੰ ਜਾਣਿਆ ਸੀਗਾ। ਹਮੇਸ਼ਾ ਹੀ ਉਹਨਾਂ ਨੇ ਇਨਸਾਨੀਅਤ ਦੀ ਗੱਲ ਕੀਤੀ। ਕਿਤੇ ਵੀ ਮੈਨੂੰ ਉਹਨਾਂ ਦੇ ਨਾਲ ਮਿਲ ਕੇ ਇੱਦਾਂ ਨਹੀਂ ਸੀ ਲੱਗਦਾ ਕਿ ਉਹਨਾਂ ਨੇ ਕਿਤੇ ਵਨ ਸਾਈਡਡ ਕਿਤੇ ਕੋਈ ਗੱਲ ਕੀਤੀ ਹੋਵੇ। ਹਾਂ, ਹਰ ਆਦਮੀ ਦੀ ਡਿਊਟੀ ਬਣਦੀ ਆ ਆਪਣੇ ਲਈ ਹਾਅ ਦਾ ਨਾਅਰਾ ਮਾਰਨਾ। ਸਮੇਂ ਅਨੁਸਾਰ ਉਹਨਾਂ ਨੇ ਚੰਗੇ ਕੰਮ ਕੀਤੇ ਆ, ਹਾਅ ਦਾ ਨਾਅਰਾ ਵੀ ਮਾਰਿਆ ਔਰ ਅੱਜ ਉਹਨਾਂ ਦੇ ਪਦ ਚਿੰਨ੍ਹਾਂ ਤੇ ਉਹਨਾਂ ਦੇ ਸੁਪੁੱਤਰ ਸੁਨੀਲ ਤਾਂਗੜੀ ਜੀ ਚੱਲ ਰਹੇ ਨੇ, ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਉਸ ਬੱਚੀ ਨੂੰ ਵੀ ਆਸ਼ੀਰਵਾਦ ਦਿੰਦਾ ਔਰ ਵਿਸ਼ੇਸ਼ ਤੌਰ 'ਤੇ ਵਰ ਨੂੰ ਵੀ ਆਸ਼ੀਰਵਾਦ ਦਿੰਦਾ ਕਿ ਉਸ ਬੱਚੀ ਨੂੰ ਇਹ ਸੋਚ ਕੇ ਨਾ ਉਹ ਮਤਲਬ ਕੱਲ੍ਹ ਨੂੰ ਮਤਲਬ ਤੰਗ ਪਰੇਸ਼ਾਨ ਕਰੇ ਕਿ ਇਹਦਾ ਵਿਆਹ ਤਾਂ ਜਿਹੜਾ ਵਾ ਉਹ ਰਲ ਮਿਲ ਕੇ ਕੀਤਾ ਗਿਆ।
ਇਹ ਸੋਚ ਕੇ ਗੱਲ ਕਰੇ ਕਿ ਅਸੀਂ ਸਾਰੇ ਉਸ ਬੱਚੀ ਦੇ ਕੋਈ ਚਾਚਾ, ਕੋਈ ਤਾਇਆ, ਕੋਈ ਭਰਾ, ਕੋਈ ਬਾਪ ਬਣ ਕੇ ਉਸ ਬੱਚੀ ਦਾ ਅੱਜ ਵਿਆਹ ਜਿਹੜਾ ਵਾ ਅਸੀਂ ਰਲ ਮਿਲ ਕੇ ਕਰ ਰਹੇ ਹਾਂ। ਤਾਂ ਮੈਂ ਉਮੀਦ ਕਰਦਾ ਕਿ ਦੋਨੇ ਬੱਚੇ ਆਪਣੀ ਜ਼ਿੰਦਗੀ ਦਾ ਸਫ਼ਰ ਜਿਹੜਾ ਵਾ, ਵਿਵਾਹਿਕ ਸਫ਼ਰ ਜਿਹੜਾ, ਉਸ ਨੂੰ ਬਹੁਤ ਅੱਛੇ ਢੰਗ ਨਾਲ ਲੈ ਕੇ ਚੱਲਣਗੇ।
ਸਾਡੇ ਨਾਲ ਲੜਕੀ ਦੇ ਫਾਦਰ ਵੀ ਮੌਜੂਦ ਨੇ। क्या कहना चाहोगे जो आपको की लड़की की शादी है जो शिवसेना के आगू सुनील तांगड़ी के द्वारा करवाई जा रही है आज?
मैं सुनील तांगड़ी साहब जी ਨੂੰ बहुत बड़ा धन्यवाद देता हूँ कि उन्होंने गरीब कन्या का शादी करवा करके पुण्य का काम किए हैं और आगे भी हम लोग इनके संग साथ में रहेंगे।
आज खुश हो जो सामान मिल रहा है लड़की को?
हाँ, ऐसे मैं काफ़ी खुश हूँ सर।
ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਬਾਪ ਦੇ ਚਿਹਰੇ ਤੇ ਵੀ ਖੁਸ਼ੀ ਹੈ ਕਿ ਉਹਦੇ ਬੇਟੀ ਨੂੰ ਵਿਦਾਈ ਦੇ ਸਮੇਂ ਸਾਰਾ ਸਾਜੋ ਸਮਾਨ, ਜੋ ਕਿ ਇੱਕ ਬਾਪ ਚਾਹੁੰਦਾ ਹੈ ਕਿ ਮੇਰੀ ਲੜਕੀ ਆਪਣੇ ਸਸੁਰਾਲ ਲੈ ਕੇ ਜਾਵੇ, ਤੇ ਸਮਾਨ ਦੀ ਤੁਹਾਨੂੰ ਇੱਕ ਝਲਕ ਮਗਰਵਾ ਦਈਏ। LCD, fridge, ਘਰ ਦੇ ਕੱਪੜੇ, ਬੈੱਡ ਤੱਕ ਦਿੱਤਾ ਜਾ ਰਿਹਾ, ਹਰ ਇੱਕ ਸਮਾਨ ਦਿੱਤਾ ਜਾ ਰਿਹਾ। ਤੇ ਇੱਕ ਗੱਲ ਇੱਥੇ ਜ਼ਰੂਰ ਆਉਂਦੀ ਹੈ ਕਿ ਜਿੱਥੇ ਸ਼ਿਵ ਸੈਨਾ ਆਏ ਦਿਨ ਵਿਵਾਦਾਂ ਦੇ ਵਿੱਚ ਵੀ ਰਹਿੰਦੀ ਹੈ, ਪਰ ਇਹ ਪਹਿਲੀ ਸ਼ਿਵ ਸੈਨਾ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਰਜਿਸਟਰਡ ਹੈ, ਜੋ ਧਾਰਮਿਕ ਕੰਮਾਂ ਦੇ ਵਿੱਚ ਰੁਚੀ ਰੱਖਦੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਲੋਟਾ, SMZ news, Ludhiana.